ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਸ਼੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ, ਉਹਨਾਂ ਦੇ ਜੀਵਨ ਬਾਰੇ। ਉਹਨਾਂ ਦੀ ਮਾਤਾ ਦਾ ਨਾਮ ਨਿਹਾਲ ਕੌਰ ਅਤੇ ਪਿਤਾ ਦਾ ਨਾਮ ਗੁਰਦਿੱਤਾ ਜੀ। ਜਨਮ ਸੋਲਾਂ ਜਨਵਰੀ ਸੋਲਾਂ ਸੌ ਤੀਹ ਨੂੰ ਹੋਇਆ ਕੀਰਤਪੁਰ ਸਾਹਿਬ, ਜ਼ਿਲ੍ਹਾ ਰੋਪੜ, ਅਤੇ ਸੁਪਤਨੀ ਦਾ ਨਾਮ ਸ਼੍ਰੀ ਕ੍ਰਿਸ਼ਨ ਕੌਰ ਜੀ ਸੀ। ਸੰਤਾਨ ਸ਼੍ਰੀ ਰਾਮ ਰਾਏ, ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਸੀ। ਕਾਰਜਕਾਲ ਤਿੰਨ ਮਾਰਚ ਸੋਲਾਂ ਸੌ ਚੁਤਾਲੀ ਤੋਂ ਛੇ ਅਕਤੂਬਰ ਸੋਲਾਂ ਸੌ ਇਕਾਹਠ। ਮਹਾਨ ਕਾਰਜ, ਜਿਹੜੇ ਆਪ ਜੀ ਨੇ ਮਹਾਨ ਕਾਰਜ ਕੀਤੇ: ਕੀਰਤਪੁਰ ਸਾਹਿਬ ਵਿੱਚ ਰੋਗੀਆਂ ਲਈ ਦਵਾਈ ਖਾਨਾ ਬਣਾਇਆ, ਜਿਸ ਦਵਾਈ ਜਿਸ ਦੀ ਵਿੱਦਿਆ ਦਵਾਈਆਂ ਦੂਰੋਂ ਦੂਰੋਂ ਤੱਕ ਪ੍ਰਸਿੱਧ ਸਨ। ਬਾਈ ਸੌ ਘੋੜਸਵਾਰ ਦੀ ਤਿਆਰ ਬਰ ਤਿਆਰ ਫੌਜ ਰੱਖੀ। ਕਾਲ ਪੀੜਤਾਂ ਦੀ ਸਹਾਇਤਾ ਕੀਤੀ। ਦੂਰ ਦੂਰ ਤੱਕ ਸਿੱਖੀ ਦਾ ਪ੍ਰਚਾਰ ਕੀਤਾ। ਵੱਖ ਵੱਖ ਇਲਾਕਿਆਂ ਵਿੱਚ ਪ੍ਰਚਾਰਕ ਨਿਯੁਕਤ ਕੀਤੇ ਗਏ। ਆਪ ਜੋਤੀ ਜੋਤ ਸੋਲਾਂ ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਹੋਏ। ਕੁੱਲ ਉਮਰ ਇਕੱਤੀ ਸਾਲ ਅੱਠ ਮਹੀਨੇ ਇੱਕੀ ਦਿਨ ਸੀ।